वाहगुरु जी का खालसा श्री वाहेगुरु जी की फतेह ਜਿੱਦਾਂ ਕਿ ਤੁਹਾਨੂੰ ਪਤਾ ਕਿ ਹਰ ਸਾਲ ਨਵੰਬਰ ਦੇ ਲਾਸਟ ਸੰਡੇ ਸਪੋਰਟਸ ਕਲੱਬ ਰਾਮਗੜ੍ਹ ਖੇਡ ਮੇਲਾ ਆਯੋਜਨ ਕਰਦੀ ਆ ਜਿਹੜਾ ਕਿ ਕੱਲ ਨੂੰ ਯਾਨੀ ਕਿ 24 ਤਰੀਕ ਨੂੰ ਸਾਲਾਨਾ ਕਬੱਡੀ ਕੱਪ ਪਿੰਡ ਰਾਮਗੜ੍ਹ ਵਿਖੇ ਹੋ ਰਿਹਾ ਜਿਹਦੇ ਵਿੱਚ ਇੱਕ ਪਿੰਡ ਓਪਨ ਦੀਆਂ 32 ਤੋਂ ਜ਼ਿਆਦਾ ਟੀਮਾਂ ਭਾਗ ਲੈਣਗੀਆਂ ਜਿਨ੍ਹਾਂ ਨੂੰ ਦੋ ਗਰਾਊਂਡਾਂ ਦੇ ਵਿੱਚ ਖਿਲਾਇਆ ਜਾਵੇਗਾ ਤੇ 5:30 ਵਜੇ ਅਸੀਂ ਆਪਣਾ ਫਾਈਨਲ ਮੈਚ ਖਤਮ ਕਰਕੇ ਉਸ ਤੋਂ ਬਾਅਦ 5 ਵਜੇ ਦੇ 45 ਮਿੰਟ ਦੇ ਤੁਹਾਨੂੰ ਬਹੁਤ ਹੀ ਹਰਮਨ ਪਿਆਰੇ ਕਮਲ ਗਰੇਵਾਲ ਜੀ ਦਾ ਖੁੱਲਾ ਖਾੜਾ ਸੰਗੀਤ ਸੁਣਨ ਨੂੰ ਮਿਲੇਗਾ ਜੀ। ਤੇ ਕਮਲ ਜੀ ਇਨਾਮਾਂ ਦੀ ਗੱਲ ਕਰੀ ਕਿੰਨੇ ਕੁ ਨਾਮ ਹੋਣਗੇ? ਦੇਖੋ ਜੀ ਅਸੀਂ ਲੱਖਾਂ ਰੁਪਏ ਦੇ ਨਾਮ ਦਿੰਨੇ ਆ ਇਸ ਵਾਰ ਫਰਸਟ ਆਉਣ ਵਾਲੀ ਟੀਮ ਨੂੰ 1 ਲੱਖ ਰੁਪਏ ਦਾ ਨਾਮ ਆ, ਸੈਕੰਡ ਵਾਲੀ ਨੂੰ 75 ਹਜ਼ਾਰ ਦਾ। ਇਸ ਤੋਂ ਬਿਨਾਂ ਵੀ ਹਜ਼ਾਰਾਂ ਰੁਪਏ ਦੇ ਹੋਰ ਇਨਾਮ ਹੁੰਦੇ ਆ ਜਿਹੜੇ ਛੋਟੇ ਛੋਟੇ ਪਲੇਅਰ ਵਾਈਜ਼ ਦਿੱਤੇ ਜਾਂਦੇ ਨੇ। ਕਮਲ ਜੀ ਸਹਿਯੋਗ ਦੀ ਗੱਲ ਕਰੀਏ ਸਹਿਯੋਗ ਕਿਹਦਾ ਹੋਵੇ? ਐਨੇ ਵੀ ਭਰਾਵਾ ਸਹਿਯੋਗ ਹੈ ਸਰਕਾਰ ਦਾ ਕੁਝ ਸਹਿਯੋਗ ਮਿਲਦਾ ਤੁਹਾਨੂੰ ਐਨ ਆਰ ਆਈ ਭਰਾਵਾਂ ਦੇ ਸਿਰ ਤੇ ਹੀ ਖੇਡ ਮੇਲਾ ਸਾਡਾ ਚੱਲਦਾ ਜੀ ਸਭ ਤੋਂ ਜ਼ਿਆਦਾ ਸਹਿਯੋਗ ਜੋ ਸਾਡਾ ਕਰਦੇ ਆ ਸਾਡੇ ਐਨ ਆਰ ਆਈ ਭਰਾ ਜਿਹੜੇ ਸਾਡੇ ਬਾਹਰ ਬੈਠੇ ਆ ਉਹ ਕਰਦੇ ਆ ਸਾਡੇ ਲੋਕਲ ਲੋਕ ਵੀ ਸਹਿਯੋਗ ਕਰਦੇ ਆ ਸਾਡੇ ਪਿੰਡ ਦੇ ਵਾਸੀ ਵੀ ਸਹਿਯੋਗ ਕਰਦੇ ਆ ਸਾਡੇ ਹਲਕੇ ਦੇ ਨਿਵਾਸੀ ਸਹਿਯੋਗ ਕਰਦੇ ਆ ਤੇ ਸਾਨੂੰ ਮੋਰਲ ਸਹਿਯੋਗ ਜਿਹੜਾ ਸਾਡੇ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਵੀ ਸ਼ਾਵਾਸ਼ ਮਿਲੀ ਹੋਈ ਆ ਕਿ ਖਿੱਚ ਕੇ ਰੱਖੋ ਮਾਨ ਸਰਕਾਰ ਦਾ ਜੋ ਉਦੇਸ਼ ਆ ਕਿ ਨਸ਼ਾ ਮੁਕਤ ਪੰਜਾਬ ਉਹ ਨਸ਼ਾ ਮੁਕਤ ਪੰਜਾਬ ਵੱਲੋਂ ਆਪਣਾ ਪਹਿਲਾ ਕਦਮ ਆ ਜਿਹੜਾ ਉਹ ਖੇਡਾਂ ਹੀ ਹੋ ਸਕਦੀਆਂ ਕਿੰਨੀਆਂ ਟੀਮਾਂ ਸਰ ਰਜਿਸਟਰ ਕਰ ਗਈਆਂ ਇਹਦੇ ਵਿੱਚ 32 ਤੋਂ ਲੈ ਕੇ 36 ਟੀਮਾਂ ਰਜਿਸਟਰ ਕਰ ਚੁੱਕੀਆਂ ਨੇ ਸਾਡੇ ਕੋਲ ਜਿਨ੍ਹਾਂ ਦੇ ਮੁਕਾਬਲੇ ਕੱਲ ਠੀਕ 12 ਵਜੇ ਸ਼ੁਰੂ ਹੋ ਜਾਣਗੇ ਔਰ 2:00 ਵਜੇ ਦੇ ਨਾਲ ਮੇਲਾ ਮਤਲਬ ਪੂਰਾ ਭਰ ਜਾਂਦਾ ਹਾਂ ਜਿੰਕਮਲ ਜੀ ਤੁਸੀਂ ਹਾਂਜੀ ਸਰ ਚੀਫ ਗੈਸਟ ਮੁੱਖ ਮਹਿਮਾਨ ਕੱਲ ਦੇ ਮੁੱਖ ਮਹਿਮਾਨ ਸਾਡੇ ਮੰਤਰੀ ਸਾਹਿਬ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਦਰਮਿਆਨ ਪਹੁੰਚ ਰਹੇ ਸੀ ਕਮਲ ਜੀ ਤੁਸੀਂ এনवायरमेंट ਦੇ ਅਗੇ ਬਹੁਤ ਸੋਚੇਦਾਰ ਹੋ ਤੁਹਾਡੇ ਪੱਧਰ ਜੀ ਵੀ ਇੱਥੇ ਤੁਹਾਡੀ ਵੀਡੀਓ ਵਾਇਰਲ ਹੋਈ ਸੀ ਤੁਸੀਂ ਆਪਣੇ ਪੱਧਰ ਤੋਂ ਲਾਇਆ ਸੀ ਸਰਕਾਰ ਤੋਂ ਤੁਸੀਂ ਤੁਹਾਨੂੰ ਮਿਲਣੀ ਚਾਹੀਦੀ ਹੋ ਬਸ ਦੇਖੋ ਜੀ ਸਰਕਾਰ ਦਾ ਸਹਿਯੋਗ ਤਾਂ ਸਾਰੀਆਂ ਬਾਤ ਦੀਆਂ ਗੱਲਾਂ ਹੁੰਦੀਆਂ ਜੇ ਦਸੀਂ ਆਪ ਹੀ ਕੁਝ ਕਰਾਂਗੇ ਸਰਕਾਰ ਵਿਚਾਰੀ ਕਿੱਥੇ ਕਿੱਥੇ ਹੱਥ ਪੱਲੇ ਮਾਰੇ ਸਾਨੂੰ ਖੁਦ ਨੂੰ ਪਹਿਲਾਂ ਤਾਂ ਬੂਟੇ ਲਾ ਲੂ ਕੇ ਸਾਰਾ ਕੁਝ ਦੱਸਣਾ ਚਾਹੀਦਾ ਕਿ ਸਰਕਾਰ ਜੀ ਅਸੀਂ ਬੂਟੇ ਲਾਤੇ ਔਰ ਸਾਡੇ ਗਰਾਊਂਡ 'ਚ ਜੇ ਤੁਸੀਂ ਵੀਡੀਓ ਦੇ ਵਿੱਚ ਕਲਿੱਪ ਜ਼ਰੂਰ ਦਿਖਾਓ ਸਾਡੇ ਜਿੰਨੇ ਲਾਏ ਹੋਏ ਦਰਖਤ ਨੇ ਪਿਛਲੇ 20-25 ਸਾਲਾਂ 'ਚ ਸਪੋਰਟਸ ਕਲੱਬ ਨੇ ਤੇ ਹਰ ਸਾਲ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਆਂ ਵਾਤਾਵਰਣ ਦੇ ਲਈ ਤਾਂ ਅਸੀਂ ਬੜੇ ਸਜਗ ਆ ਤੇ ਅਸੀਂ ਸਰਕਾਰ ਤੋਂ ਬਸ ਇੱਕ ਹੀ ਸਹਿਯੋਗ ਤੇ ਹਲਕਾ ਨਿਵਾਸੀਆਂ ਤੋਂ ਇਲਾਕਾ ਨਿਵਾਸੀਓ ਤੇ ਇੱਕ ਹੀ ਸਹਿਯੋਗ ਮੰਗਦੇ ਆਂ ਕਿ ਜਿੱਥੇ ਕਿਤੇ ਵੀ ਪੋਲਿਊਟਿਡ ਇੰਡਸਟਰੀ ਆ ਜੋ ਸਾਡੇ ਪਾਣੀ ਨੂੰ ਪ੍ਰਦੂਸ਼ਣ ਕਰ ਰਹੀ ਆ ਜੋ ਸਾਡੀ ਹਵਾ ਨੂੰ ਪ੍ਰਦੂਸ਼ਿਤ ਕਰ ਰਹੀ ਆ ਉਹਨੂੰ ਰੋਕਣ ਲਈ ਉਹਦੇ ਤੇ ਕਿੱਦਾਂ ਦੀ ਮਸ਼ੀਨਰੀ ਲੱਗੇ ਉਹਨੂੰ ਕਿਸੇ ਹੋਰ ਜਗ੍ਹਾ ਮੂਵ ਹੋ ਜਾਵੇ ਕਿਉਂਕਿ ਇੱਥੇ ਇੰਨੀ ਸੰਘਣੀ ਬਸੋਂ ਹੋ ਗਈ ਆ ਸਾਡੇ ਏਰੀਆ 'ਚ ਕਿ ਇੱਥੇ ਸਾਡੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਨੂੰ ਸਾਹ ਲੈਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਪੋਲੂਸ਼ਨ ਕਰਕੇ ਉਹਨਾਂ ਦੀ ਸਿਹਤ ਨੂੰ ਵੀ ਇਹ ਮਾੜਾ ਅਸਰ ਪਾਉਂਦਾ ਤੇ ਮੰਗਰ ਸਾਹਿਬ ਤੇ ਆ ਮੰਤਰੀ ਤੁਹਾਡੇ ਹਲਕੇ ਦੇ ਨੇ ਮੁੰਡੀ ਸਾਹਿਬ ਮੰਤਰੀ ਨੇ ਕਿਐਪੀਨਲ ਮੰਤਰੀ ਨੇ ਤੇ ਉਹਨਾਂ ਤੋਂ ਕੋਈ ਪੁੱਛ ਗੁਜਾਰਸ਼ ਮੰਗ ਕਰੋਗੇ ਕਿ ਤੁਹਾਡੇ ਨੂੰ ਸਹਾਇਤਾ ਕੀਤੀ ਜਾਵੇ ਕਿੱਥੇ ਦਾ ਨਹੀਂ ਉਹ ਆਲਵੇਸ ਸਹਾਇਤਾ ਕਰਦੇ ਐਦਾਂ ਦੀ ਕੋਈ ਗੱਲ ਨਹੀਂ ਜੀ ਇਹ ਕਈ ਮੁੱਦੇ ਸਮਾਜਿਕ ਮੁੱਦੇ ਨੇ ਜਿਹੜਾ ਪੋਲਿਊਸ਼ਨ ਦਾ ਇੱਕ ਵੱਡਾ ਮੁੱਦਾ ਵਾ ਇਹ ਸਾਡੇ ਇੱਕ ਮੰਤਰੀ ਸਹਿਬਾਨ ਨੇ ਕਹਿਣ ਦਾ ਪੋਲਿਊਸ਼ਨ ਦਾ ਮੁੱਦਾ ਹੱਲ ਨਹੀਂ ਨਾ ਹੋ ਸਕਦਾ ਇਹਨੂੰ ਸਰਕਾਰ ਨੂੰ ਲੋਕਾਂ ਨੂੰ ਸੰਸਥਾਵਾਂ ਨੂੰ ਪਿੰਡਾਂ ਨੂੰ ਸਰਪੰਚਾਂ ਨੂੰ ਪੰਚਾਂ ਨੂੰ ਸਾਰੇ ਲੋਕਾਂ ਨੂੰ ਮਿਲਣ ਕਰਕੇ ਇਹ ਤਾਂ ਇੱਕ ਆਪਣਾ ਸਮਾਜਿਕ ਮਸਲਾ ਬਣ ਗਿਆ ਜਿੱਦਾਂ ਕਿ ਡਰੱਗ ਇੱਕ ਸਮਾਜਿਕ ਮਸਲਾ ਵਾਤਾਵਰਣ ਵੀ ਇੱਕ ਸਮਾਜਿਕ ਮਸਲਾ ਵਾਤਾਵਰਣ ਤੇ ਡਰੱਗ ਤੇ ਆਪਾਂ ਤਾਂ ਹੀ ਅੱਗੇ ਵਧ ਸਕਦੇ ਆ ਜੇ ਇਹਦੇ ਵਿੱਚ ਆਪਣਾ ਖੁਦ ਦਾ ਸਹਿਯੋਗ ਗਰਾਸ ਰੂਟ ਲੈਵਲ ਤੋਂ ਹਰੇਕ ਬੰਦੇ ਦਾ ਸਹਿਯੋਗ ਹੋਵੇ ਸਰ ਪਬਲਿਕ ਨੂੰ ਕੀ ਅਪੀਲ ਹੈ ਓਪਨ ਐਂਟਰੀ ਹੋਊਗੀ ਪਬਲਿਕ ਨੂੰ ਹੱਥ ਚੋੜ ਕੇ ਬੇਨਤੀ ਆ ਕਿ ਤੁਸੀਂ ਬੱਚਿਆਂ ਦੇ ਹੱਥਾਂ ਚੋਂ ਆਹ ਮੋਬਾਈਲ ਥੋੜਾ ਚਿਰ ਕੱਢ ਕੇ 3 ਜਾਂ 4 ਘੰਟੇ ਲਈ ਤੁਸੀਂ ਜ਼ਰੂਰ ਇੱਥੇ ਆਓ ਪਿੰਡ ਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਜਿੱਥੇ ਤੱਕ ਇਹ ਵੀਡੀਓ ਜਾਏਗੀ ਸਾਰਿਆਂ ਨੂੰ ਬੇਨਤੀ ਆ ਵੀ ਦੇਖੋ ਬੱਚਿਆਂ ਨੂੰ ਸਭ ਤੋਂ ਵੱਡੀ ਖਤਰਾ ਜਿਹੜਾ ਆਪਾਂ ਨਸ਼ੇ ਦੀ ਗੱਲ ਜ਼ਰੂਰ ਕਰਦੇ ਆ ਪਰ ਇੱਕ ਜਿਹੜਾ ਨਸ਼ਾ ਸੋਸ਼ਲ ਮੀਡੀਆ ਦਾ ਗੀਮਾਂ ਦਾ ਨਸ਼ਾ ਚੜਿਆ ਹੋਇਆ ਇਹਨੂੰ ਵੀ ਆਪਾਂ ਠੀਕ ਕਰਨਾ ਇਹਨੂੰ ਠੀਕ ਕਰਨ ਲਈ ਆਪਾਂ ਦੇ ਕੋਲ ਹਥਿਆਰ ਹੈਗਾ ਖੇਡਾਂ ਗਰਾਊਂਡ 'ਚ ਆਉਣਗੇ ਹਰੇ ਭਰੇ ਗਰਾਊਂਡਾਂ ਦੇ ਵਿੱਚ ਬੱਚੇ ਖੇਡਣਗੇ ਆਨੰਦ ਲੈਣਗੇ ਸਿੱਖਿਆ ਮਿਲੇਗੀ ਖੇਡਦੇ ਵੱਡੇ ਬੱਚਿਆਂ ਨੂੰ ਖੇਡਦੇ ਦੇਖਣਗੇ ਤਾਂ ਉਹਨਾਂ 'ਚ ਵੀ ਉਹਦਾਂ ਦੇ ਪਹਿਲਵਾਨ ਬਣਨ ਦੀ ਪਲੇਅਰ ਬਣਨ ਦੀ ਮਸਲ ਬਣਾਉਣ ਦੀ ਰੇਸਾਂ ਲਾਉਣ ਦੀ ਇੱਕ ਪਲੇਅਰ ਬਣਨ ਦੀ ਉਹਨਾਂ 'ਚੋਂ ਭਾਵਨਾ ਪੈਦਾ ਹੋਏ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਇਸ ਨੂੰ ਲਾਈਟਲੀ ਨਾ ਲਿਓ ਮੈਸੇਜ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਤੁਸੀਂ ਇੱਕ ਦੋ ਘੰਟੇ ਦਾ ਟਾਈਮ ਕੱਢ ਕੇ ਹਾਜ਼ਰੀ ਜ਼ਰੂਰ ਰਾਮਗੜ ਲਵਾ ਕੇ ਜਾਣੀ ਹੈ ਬੜਾ ਈਜ਼ੀ ਅਪਰੋਚ ਆ ਸੜਕ ਦੇ ਉੱਪਰ ਆਪਣਾ ਪਿੰਡ ਆ ਇਸ ਲਈ ਆਉਣਾ ਜ਼ਰੂਰ ਆ ਤੁਸੀਂ ਬਸਾਰੇ ਬੈਸਟ ਟਰੇਡਰ ਬੈਸਟ ਜੱਟ ਵੀ ਨੂੰ ਵੀ ਅਸੀਂ ਦਿਲ ਖਿੱਚਵੇਂ ਇਨਾਮ ਦੇਣੇ ਨੇ ਤੇ ਇੱਕ ਗੇ ਦੇ ਵਿੱਚ ਹੋਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆਂ ਵੀ ਸਾਡੇ ਜਿਹੜੇ ਡਾਇਮੰਡ ਸਪੌਂਸਰ ਨੇ ਉਹ ਸਰਦਾਰ ਅਰੰਮਦੀਪ ਸਿੰਘ ਐਨ ਡੀ ਗਰੇਵਾਲ ਰਾਏਕੋਟ ਤੋਂ ਨੇ ਜਿਨ੍ਹਾਂ ਨੇ ਸਾਨੂੰ 2 ਲੱਖ ਰੁਪਏ ਦਾ ਜਿੱਦਾਂ ਸਹਾਇਤਾ ਕੀਤੀ ਆ 1 ਲੱਖ ਰੁਪਈਆ ਉਹ ਪਹਿਲੇ ਨੰਬਰ ਤੇ ਆਉਣ ਵਾਲੀ ਟੀਮਾਂ ਨੂੰ ਦੇਣਗੇ 1 ਲੱਖ ਰੁਪਈਆ ਉਹਨਾਂ ਨੇ ਕਲੱਬ ਦੇ ਹੋਰ ਜਿਹੜੇ ਖਰਚੇ ਹੁੰਦੇ ਆ ਉਹਨਾਂ ਨੂੰ ਕਵਰ ਕਰਨ ਲਈ ਦਿੱਤਾ ਉਸ ਤੋਂ ਬਿਨਾਂ ਸਾਡੇ ਹੋਰ ਵੀ ਵੀਰ ਨੇ ਜਿਹੜੇ ਸਾਡੀ ਹਰ ਸਾਲ ਸਹਾਇਤਾ ਕਰਦੇ ਆ ਲਾਈਕ ਸਿਮਰ ਸਿੱਧੂ ਹੋਗੇ ਚੱਗੀ ਬਸਰਾਉ ਹੋਗੇ ਸਾਰੇ ਸਾਡੇ ਪਿੰਡ ਦੇ ਭਰਾ ਨੇ ਪਿੰਡਦਿਆਂ ਦਾ ਤਾਂ ਫਿਰ ਜੇ ਨਾਂ ਲੈਣ ਲੱਗਾਂਗੇ ਤਾਂ ਲਿਸਟ ਲੰਬੀ ਹੋ ਜਾਣੀ ਹੈ ਖਾਣ ਪੀਣ ਲਈ 15 ਦਿਨ ਪੂਰਾ ਖਾਣ ਪੀਣ ਲਈ ਜੀ ਤੁਹਾਡੇ ਭਰਾਵਾਂ ਲਈ ਸਾਰਾ ਸਨੈਕਸ ਨੇ ਲੰਗਰ ਗੁਰੂ ਦਾ ਲੰਗਰ ਸਾਡੇ ਰਜਿੰਦਰ ਸਿੰਘ ਸੋਖੀ ਜੀ ਵੱਲੋਂ ਗੁਰੂ ਦਾ ਲੰਗਰ ਖੁੱਲਾ ਚੱਲੇਗਾ ਦਰਸ਼ਕਾਂ ਲਈ ਸਾਰਿਆਂ ਲਈ ਉਸ ਤੋਂ ਬਾਅਦ ਸਨੈਕਸ ਨੇ ਕੌਫੀ ਆ ਤੇ ਸ਼ਾਮ ਨੂੰ ਲਾਈਕ ਬੱਚੇ ਜਿੱਦਾਂ ਆ ਜਾਂਦੇ ਆ ਉਹਨਾਂ ਲਈ ਫਰਾਈਆਂ ਵਗੈਰਾ ਫਿੰਗਰ ਚਿਪਸ ਸਾਰਾ ਕੁਝ ਜਿੱਦਾਂ ਕਿ ਖਾਣ ਪੀਣ ਦਾ ਬੜਾ ਵਧੀਆ ਤੁਹਾਨੂੰ ਇੱਥੇ ਆਨੰਦ ਆਊਗਾ ਤੁਸੀਂ ਜਰੂਰ ਸਾਰੇ ਮੇਲੇ ਦੇ ਘਰੋ ਐਂਟਰਟੇਨਮੈਂਟ ਦਾ ਆਬਵੀਅਸ ਆ ਜੀ ਤੁਸੀਂ ਕਿਹੜੇ ਸਿੰਗਰ ਆ ਰਹੇ ਕਮਲ ਗਰੇਵਾਲ ਸਿੰਗਰ ਆ ਰਹੇ ਨੇ ਅਰ ਮੈਂ ਤੁਹਾਡੇ ਮਾਧਿਅਮ ਰਹੀਂ ਦੱਸਣਾ ਚਾਹੁੰਨਾ ਕਿ ਤੁਸੀਂ ਸਾਡੀ ਜਿਹੜੀ ਸਾਊਂਡ ਤੇ ਲਾਈਟਿੰਗ ਹੋਏਗੀ ਕੱਲ ਨੂੰ ਉਹ ਬਾ ਕਮਾਲ ਹੋਊਗੀ ਅਸੀਂ ਲਾਈਵ ਨਹੀਂ ਚਲਾਉਣਾ ਇਸ ਲਈ ਤੁਹਾਨੂੰ ਇਹ ਸਾਰਾ ਕੁਝ ਦੇਖਣ ਲਈ ਇੱਥੇ ਆਉਣਾ ਪਊਗਾ ਬੜੀ ਹਾਈ ਲੈਵਲ ਦੀ ਜਿੱਦਾਂ ਕਿ ਦਲਜੀਤ ਦਸਾਂਝ ਵਰਗੇ ਜਾਂ ਕਰਨ ਔਜਲੇ ਵਰਗੇ ਹਾਈ ਫਾਈ ਸਿੰਗਰ ਜਿਹਦੇ ਤੇ ਪਰਫਾਰਮ ਕਰਦੇ ਆ ਨਾ ਅਸੀਂ ਇਸ ਵਾਰ ਬੜੀ ਮਿਹਨਤ ਨਾਲ ਬੜਾ ਵਧੀਆ ਆਪਣੀ ਸਾਊਂਡ ਸਿਸਟਮ ਤੇ ਚੀਜ਼ਾਂ ਲਾਈਟਿੰਗ ਵਗੈਰਾ ਦਾ ਕਰਿਆ ਵਾ ਇਹ ਤੁਹਾਨੂੰ ਮਜ਼ਾ ਬੜਾ ਆਊਗਾ ਤੁਸੀਂ ਇੱਕ ਵਾਰ ਜ਼ਰੂਰ ਪਹੁੰਚ ਕੇ ਸਾਰੇ ਜਾਣੇ ਆਨੰਦ ਮਾਣੋ ਬੜੇ ਇਹ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਰਹੀ ਹੈ ਖੇਡਾਂ ਦੀ ਕਿਉਂਕਿ ਮੈਂ ਬਹੁਤ ਤਕਰੀਬਨ 10-15 ਸਾਲ ਤੋਂ ਜਾਣਦਾ ਹਾਂ ਪਰ ਆ ਗ੍ਰੈਂਡਰੀ ਜਿਹੜੀ ਹੈ ਹਰੇਕ ਪਿੰਡ ਦੇ ਵਿੱਚ ਨਹੀਂ ਇਹ ਆਲੇ-ਦਾਲੇ ਗਰਾਊਂਡ ਦੇ ਆਲੇ-ਦਾਲੇ ਬਹੁਤ ਸਾਰੀ ਗ੍ਰੈਂਡਰੀ ਹੈ ਇਹਨਾਂ ਦਾ ਬਹੁਤ ਵੱਡਾ ਉਦਮਾ ਪੂਰੀ ਸਪੋਰਟਸ ਕਲੱਬ ਦਾ ਤੇ ਬੇਨਤੀ ਤਾਂ ਇਹੀ ਆ ਬੇਨਤੀ ਵਾਸਤੇ ਬੁਲਾਇਆ ਕਿ ਟੀਮਾਂ ਜਿਹੜੀਆਂ ਸਮੇਂ ਸਿਰ ਪਹੁੰਚ ਕੇ ਪਹੁੰਚਣ ਕਿਉਂਕਿ ਕਈ ਵਾਰੀ ਜਿਹੜੇ ਸਾਡੇ ਕਮੈਂਟੈਂਟਰ ਨੇ ਉਹ ਵਿਸਲਾ ਮਾਰੀ ਜਾਂਦੇ ਨੇ ਉਹ ਸਿਸਟ ਕਮ ਸਮਰਥ ਹੋ ਜਾਏਗਾ ਸੋ ਇਹ ਸਪੋਰਟਸ ਕਲੱਬ ਦਾ ਬਹੁਤ ਵੱਡਾ ਪ੍ਰਲਵਾਤ ਤੁਸੀਂ ਗਰਾਊਂਡ ਦੇਖ ਲਓ ਹਰੀ ਭਰੀ ਆਲੇ ਦਾਲੇ ਹਰਿਆ ਭਰਿਆ ਵਾਤਾਵਰਨ ਇਹ ਸਨੇਹਾ ਹੈ ਇੱਕ ਨਹੀਂ ਤਾਂ ਅਸੀਂ ਦੇਖਦੇ ਆ ਵੀ ਗਰਾਊਂਡਾਂ ਦੇ ਵਿੱਚ ਟੂਰਨਾਮੈਂਟ ਹੋ ਜਾਂਦਾ ਉਸ ਤੋਂ ਬਾਅਦ ਉੱਥੇ ਜਾ ਕੇ ਕੋਈ ਵੱਡਦਾ ਨਹੀਂ ਸੁੱਖਾ ਹੋ ਗਿਆ ਹੁੰਦਾ ਘਾਹ ਹੋ ਗਿਆ ਹੁੰਦਾ ਨੰਦਪੁਰ ਦੇ ਇਲਾਕੇ ਦੇ ਲੋਕਾਂ ਨੇ ਕੀ ਪੀਲਾ ਜੀ ਗਾਣੇ ਲੋਕਾਂ ਨੇ ਕੀ ਪੀਲਾ ਸਾਰੇ ਪੰਜਾਬ ਦੇ ਲੋਕਾਂ ਨੇ ਕੀ ਪੀਜੋ ਜੀ ਜਿਵੇਂ ਕਮਲ ਜੀ ਨੇ ਦੱਸਿਆ ਇੰਟਰਨੈਸ਼ਨਲ ਮੁੱਦਾ ਜੇ ਜਿਹੜਾ ਵੀ ਆਪਾਂ ਪੋਲੂਸ਼ਨ ਦੀ ਗੱਲ ਕਰਦੇ ਆ ਇਹ ਵੀ ਇੰਟਰਨੈਸ਼ਨਲ ਮੁੱਦਾ ਹੈ ਤੇ ਡਰੱਗ ਦੀ ਗੱਲ ਕਰਦੇ ਇਹ ਵੀ ਇੰਟਰਨੈਟ ਪਾਣੀ ਡੁੱਬਦੇ ਜਾ ਰਹੇ ਨੇ ਪਾਣੀ ਸੁੱਕਦੇ ਜਾ ਰਹੇ ਨੇ ਪਾਣੀ ਮੁੱਕਦੇ ਜਾ ਰਹੇ ਨੇ ਇਹ ਵੀ ਇੱਕ ਵੱਡਾ ਮੁੱਦਾ ਹੈ ਇਹ ਤਾਂ ਲੋਕ ਜੇ ਆਪ ਵਿਅਰ ਹੋਣਗੇ ਤਾਂ ਹੀ ਇਹ ਕੁਝ ਹੋ ਸਕਦਾ ਸਰਕਾਰਾਂ ਨੂੰ ਤਾਂ ਆਪਾਂ ਤਾਂ ਮੰਗ ਕਰਾਂਗੇ ਜੇ ਅਸੀਂ ਆਪ ਇਕੱਠੇ ਹੋਵਾਂਗੇ ਸਾਡੇ ਹੁਣ ਇਹ ਆਲੇ-ਦਾਲ ਦੇ ਇੰਡਸਟਰੀ ਨਾ ਘਿਰਿਆ ਜਾ ਰਿਹਾ ਪਿੰਡ ਤੇ ਜੇ ਅਸੀਂ ਇਕੱਠੇ ਹੋਵਾਂਗੇ ਤਾਂ ਹੀ ਕੋਈ ਨਾ ਕੋਈ ਹਮਲਾ ਮਾਰ ਸਕਾਂਗੇ ਇਕੱਲੇ-ਇਕੱਲੇ ਨਾਲ ਤਾਂ ਗੱਲ ਨਹੀਂ ਬਣਨੀ ਹੈਗੀ ਠੀਕ ਹੈ